Welcome back to our YouTube channel. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੁਰਮਤਿ ਕਾਵਿ ਬਾਰੇ ਜਿੰਨੀ ਵੀ ਮੂਲ ਜਾਣਕਾਰੀ ਹੈ, ਉਹ ਅਸੀਂ ਇਸ ਵੀਡੀਓ ਦੇ ਵਿੱਚ ਪ੍ਰਾਪਤ ਕਰਾਂਗੇ। ਅਤੇ ਜਿਸ ਤਰ੍ਹਾਂ ਸਾਨੂੰ ਪਤਾ ਹੀ ਹੈ ਕਿ ਗੁਰਮਤਿ ਕਾਵਿ ਦੇ ਵਿੱਚ ਜੋ ਸਾਨੂੰ ਸਿਲੇਬਸ ਦੇ ਵਿੱਚ ਪੰਜ ਗੁਰੂ ਦਿੱਤੇ ਗਏ ਹਨ, ਤਾਂ ਉਹ ਸਾਰੇ ਜੋ ਗੁਰੂ ਸਾਹਿਬਾਨ ਹਨ, ਉਹ ਗੁਰਮਤਿ ਕਾਵਿ ਦੇ ਵਿੱਚ ਹੀ ਆਉਂਦੇ ਹਨ। ਅਤੇ ਸਿੱਧਾ ਆਪਾਂ ਜੇਕਰ ਗੁਰੂ ਵਾਲੇ ਟੋਪਿਕ 'ਤੇ ਜਾਵਾਂਗੇ ਤਾਂ ਉਹ ਸਹੀ ਨਹੀਂ ਰਹਿੰਦਾ। ਤਾਂ ਇਸ ਕਰਕੇ ਤੁਹਾਨੂੰ ਪਹਿਲਾਂ ਜਿਹੜੀ ਬੇਸਿਕ ਇਨਫੋਰਮੇਸ਼ਨ, ਮੂਲ ਜਾਣਕਾਰੀ ਗੁਰਮਤਿ ਕਾਵਿ ਦੇ ਬਾਰੇ ਪਤਾ ਹੋਣੀ ਚਾਹੀਦੀ ਹੈ ਅਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਉਹੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਜੇਕਰ ਅਸੀਂ ਗੁਰਮਤਿ ਸ਼ਬਦ ਨੂੰ ਦੇਖੀਏ, ਜੇਕਰ ਅਸੀਂ ਉਹਨੂੰ ਤੋੜ ਕੇ ਦੇਖੀਏ, ਤਾਂ ਬਣਦਾ ਹੈ ਸ਼ਬਦ ਗੁਰਮਤ, ਯਾਨੀ ਕਿ ਜੋ ਗੁਰੂ ਸਾਹਿਬਾਨਾਂ ਨੇ ਸਾਨੂੰ ਮੱਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਦੇਖੋ, ਆਪਾਂ ਕਿਸੇ ਵੀ ਗੁਰੂ ਜੀ ਦੇ ਨਾਲ ਹੈ ਨਾ ਇੱਦਾਂ ਤਾਂ ਮਿਲ ਨਹੀਂ ਸਕਦੇ ਆਪਾਂ, ਪਰ ਹਾਂ, ਆਪਾਂ ਇੱਕ ਕੰਮ ਜ਼ਰੂਰ ਕਰ ਸਕਦੇ ਹਾਂ, ਜੋ ਉਹਨਾਂ ਦੁਆਰਾ ਰਚਨਾਵਾਂ ਲਿਖੀਆਂ ਗਈਆਂ ਨੇ, ਉਹਨਾਂ ਤੋਂ ਰਚਨਾਵਾਂ, ਉਹ ਬਾਣੀ ਨੂੰ ਪੜ੍ਹ ਕੇ ਜੋ ਸਾਨੂੰ ਮੱਤ ਮਿਲਦੀ ਹੈ, ਉਹ ਸਭ ਕੁਝ ਕਿਸ ਦੇ ਵਿੱਚ ਆ ਜਾਂਦਾ ਹੈ? ਗੁਰਮਤਿ ਕਾਵਿ ਦੇ ਵਿੱਚ ਹੀ ਆ ਜਾਂਦਾ ਹੈ। ਜੇਕਰ ਅਸੀਂ ਕਹੀਏ ਕਿ ਅਸਲ ਬਾਣੀ ਦਾ ਸਰੋਤ ਕਿਹਨਾਂ ਨੂੰ ਮੰਨਿਆ ਗਿਆ ਹੈ, ਤਾਂ ਉਹ ਹੈਗੇ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਅਸਲ ਬਾਣੀ ਦਾ ਸਰੋਤ ਮੰਨਿਆ ਗਿਆ ਹੈ। ਅਤੇ ਗੁਰਮਤਿ ਕਾਵਿ ਦੇ ਵਿੱਚ ਦੇਖੋ, ਆਪਣੇ ਜੋ ਗੁਰੂ ਸਾਹਿਬਾਨਾਂ ਨੇ, ਉਹਨਾਂ ਨੇ ਕੀ ਕੀਤਾ ਹੈ? ਆਪਣੀਆਂ ਆਪਣੀਆਂ ਜਿੰਨੀਆਂ ਵੀ ਰਚਨਾਵਾਂ, ਆਪਣੀ ਜਿੰਨੀ ਵੀ ਬਾਣੀ ਹੈ, ਹੈ ਨਾ, ਅਤੇ ਉਹਨਾਂ ਨੇ ਆਪਾਂ ਨੂੰ ਕੀ ਕੀਤਾ ਹੈ? ਆਪਦੀਆਂ ਰਚਨਾਵਾਂ ਦੇ ਰਾਹੀਂ ਸਾਨੂੰ ਮੱਤ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਮੱਤ ਬਖਸ਼ੀ ਹੈ। ਸਾਨੂੰ ਬਾਣੀ ਪੜ੍ਹ ਕੇ ਕੀ ਸੰਦੇਸ਼ ਮਿਲਦਾ ਹੈ, ਕੀ ਨਿਰਦੇਸ਼ ਦਿੱਤਾ ਹੈ ਗੁਰੂ ਸਾਹਿਬਾਨਾਂ ਨੇ ਸਾਨੂੰ, ਕਿਸ ਰਾਹ ਉੱਪਰ ਚੱਲਣਾ ਹੈ, ਹੈ ਨਾ, ਕਿਹੜੇ ਰਾਹ ਉੱਤੇ ਨਹੀਂ ਚੱਲਣਾ, ਤਾਂ ਉਹ ਜਿੰਨਾ ਵੀ ਸੰਦੇਸ਼ ਹੈ, ਉਹ ਜੋ ਵੀ ਮੱਤ ਹੈ, ਉਹ ਸਾਨੂੰ ਕਿੱਥੋਂ ਪ੍ਰਾਪਤ ਹੁੰਦੀ ਹੈ? ਸਾਰੀਆਂ ਹੀ ਗੱਲਾਂ ਸਾਨੂੰ ਗੁਰਮਤਿ ਕਾਵਿ ਦੇ ਵਿੱਚ ਆਪਾਂ ਪੜ੍ਹਦੇ ਹਾਂ, ਇੱਥੋਂ ਹੀ ਸਾਨੂੰ ਪ੍ਰਾਪਤ ਹੁੰਦੀਆਂ ਨੇ। ਹੁਣ ਤੁਸੀਂ ਦੇਖੋ, ਆਪਾਂ ਕਿਹਾ ਕਿ ਜੋ ਅਸਲ ਬਾਣੀ ਦੇ ਸਰੋਤ ਹਨ, ਉਹ ਹੈਗੇ ਨੇ ਸਾਡੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਸ ਦੇ ਵਿੱਚ ਕਿ ਅਸਲ ਤੇ ਬਿਲਕੁਲ ਸਟੀਕ ਜਾਣਕਾਰੀ ਮਤਲਬ ਪਾਈ ਜਾਂਦੀ ਹੈ। ਪਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਾਂ ਹਰੇਕ ਘਰੇ ਤਾਂ ਨਹੀਂ ਲੈ ਕੇ ਜਾ ਸਕਦੇ। ਦੇਖੋ, ਸ਼੍ਰੋਮਣੀ ਗੁਰਦੁਆਰਾ ਜੋ ਪ੍ਰਬੰਧਕ ਕਮੇਟੀ ਹੈ, ਉਹਨਾਂ ਨੇ ਵੀ ਕੀ ਕੀਤਾ ਹੋਇਆ? ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਬਾਣੀ ਹੈ, ਉਹਨਾਂ ਨੂੰ ਕੱਢ ਕੇ ਛੋਟੇ ਛੋਟੇ ਕੀ ਕੀਤਾ ਹੋਇਆ? ਗੁਟਕਾ ਸਾਹਿਬ ਬਣਾਏ ਹੋਏ ਨੇ ਅਤੇ ਆਪਾਂ ਗੁਟਕਾ ਸਾਹਿਬ ਆਪਣੇ ਘਰਾਂ ਦੇ ਵਿੱਚ ਵੀ ਰੱਖ ਸਕਦੇ ਹਾਂ, ਠੀਕ ਹੈ, ਆਪਣੇ ਮੌਜੂਦ ਹੋ ਸਕਦੇ ਨੇ। ਅਤੇ ਇਸ ਤਰ੍ਹਾਂ ਜੋ ਗੁਰੂਆਂ ਦੁਆਰਾ ਬਖਸ਼ੀ ਗਈ ਮੱਤ ਹੈ, ਜੋ ਉਹਨਾਂ ਦੇ ਰਚਨਾਵਾਂ ਦੇ ਰਾਹੀਂ ਸਾਨੂੰ ਮੱਤ ਜਿਹੜੀ ਹੈ ਉਹ ਮਿਲਦੀ ਹੈ, ਉਹੀ ਸਾਡੇ ਕਿੱਥੇ ਆ ਜਾਂਦਾ ਹੈ? ਗੁਰਮਤਿ ਕਾਵਿ ਦੇ ਵਿੱਚ ਆਉਂਦਾ ਹੈ। ਹੁਣ ਜੇਕਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੋ ਗੁਰਮਤਿ ਕਾਵਿ ਹੈ, ਉਸ ਦਾ ਆਰੰਭ ਜਿਹੜਾ ਹੈ ਕਿਹੜੀ ਸਦੀ ਤੋਂ ਹੋਇਆ ਹੈ? ਤਾਂ ਗੁਰਮਤਿ ਕਾਵਿ ਦਾ ਆਰੰਭ 12ਵੀਂ ਸਦੀ ਤੋਂ ਲੈ ਕੇ 18ਵੀਂ ਸਦੀ ਤੱਕ ਹੈਗਾ। ਇਹ ਸਾਰਾ ਜਿਹੜਾ ਸਦੀ 12ਵੀਂ ਤੋਂ ਲੈ ਕੇ, ਹੈ ਨਾ, 18ਵੀਂ ਤੱਕ, ਇਹਨੂੰ ਆਪਾਂ ਗੁਰਮਤਿ ਕਾਵਿ ਵਾਲਾ ਮੰਨਿਆ ਜਾਂਦਾ ਹੈ, ਕਿਉਂਕਿ ਆਦਿ ਗ੍ਰੰਥ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ, ਉਹਨਾਂ ਵਿੱਚ ਤਾਂ ਭਗਤਾਂ ਦੀ ਬਾਣੀ ਵੀ ਦਰਜ ਹੈ, ਭੱਟਾਂ ਦੀ ਬਾਣੀ ਵੀ ਦਰਜ ਹੈ, ਹੈ ਨਾ? ਤਾਂ ਦੇਖੋ, ਆਪਾਂ 12ਵੀਂ ਸਦੀ ਤੋਂ ਹੀ ਕਿਉਂ, ਹੈ ਨਾ, ਵਾਈ, ਇਹ ਕੁਐਸਚਨ ਕ੍ਰੀਏਟ ਹੁੰਦਾ ਹੈ। ਤਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਭਗਤਾਂ ਦੀ ਬਾਣੀ ਵੀ ਵਿੱਚ ਦਰਜ ਹੈਗੇ। ਹੁਣ ਜੋ ਸ਼ੇਖ ਫਰੀਦ ਜੀ ਸੀਗੇ, ਹੈ ਨਾ, ਇਹ ਭਗਤ ਸੀਗੇ ਅਤੇ ਇਹਨਾਂ ਦਾ ਆਪਾਂ ਦੇਖ ਲਓ ਜਨਮ 12ਵੀਂ 13ਵੀਂ ਸਦੀ ਦੇ ਵਿੱਚ ਹੀ ਸੀ, ਤਾਂ ਉੱਥੋਂ ਹੀ ਆਪਾਂ ਉਹ ਪੀਰੀਅਡ ਲੈਂਦੇ ਹਾਂ, ਠੀਕ ਹੈ ਜੀ। ਇਸ ਕਰਕੇ ਗੁਰਮਤਿ ਕਾਵਿ ਦਾ ਜੋ ਨਿਕਾਸ, ਵਿਕਾਸ, ਸਿਰਜਣਾ ਸਾਲ ਹੈ, ਉਹ 12ਵੀਂ ਸਦੀ ਤੋਂ ਹੀ ਜਿਹੜਾ ਹੈ ਮੰਨਿਆ ਜਾਂਦਾ ਹੈ। ਹੁਣ ਜੇਕਰ ਪੁੱਛਿਆ ਜਾਵੇ, ਦੇਖਿਆ ਜਾਵੇ ਕਿ ਗੁਰਮਤਿ ਕਾਵਿ ਦੇ ਵਿੱਚ ਕੀ ਕੁਝ ਆਉਂਦਾ ਹੈ, ਮਤਲਬ ਕਿ ਕਿਹੜੇ ਕਿਹੜੇ ਕਾਵਿ ਰੂਪ ਆਉਂਦੇ ਨੇ। 12 ਮਾਹ ਆਉਂਦੀਆਂ ਨੇ, ਅਲਾਹੁਣੀਆਂ ਆਉਂਦੀਆਂ ਨੇ, ਵਾਰਾਂ, ਸੱਤ ਵਾਰਾਂ, 52 ਅੱਖਰੀ। ਹੁਣ ਜੋ 12 ਮਾਹ ਹੈ, ਉਹ ਕਿਸ ਟਾਈਪ ਦੀ ਕਾਵਿ ਰੂਪ ਹੈ? 12 ਮਹੀਨਿਆਂ 'ਤੇ ਆਧਾਰਿਤ ਰਚਨਾ ਹੈ। ਅਲਾਹੁਣੀਆਂ ਕੀ ਹੁੰਦੀਆਂ ਨੇ? ਜਦੋਂ, ਹੈ ਨਾ, ਕੋਈ ਵਿਅਕਤੀ ਮਰ ਜਾਂਦਾ ਹੈ ਤਾਂ ਉਸਦੀ ਉਸਤਤ, ਉਸਦੀ ਤਾਰੀਫ ਦੇ ਵਿੱਚ ਜੋ ਕਾਵਿ ਰਚਨਾ ਗਾਈ ਜਾਂਦੀ ਹੈ, ਉਸ ਨੂੰ ਆਪਾਂ ਅਲਾਹੁਣੀ ਕਹਿੰਦੇ ਹਾਂ। ਵਾਰਾਂ, ਵਾਰਾਂ ਜੋ ਹੈਗੀਆਂ ਨੇ, ਉਹ ਯੁੱਧ ਤੋਂ ਪਹਿਲਾਂ ਗਾਈਆਂ ਜਾਂਦੀਆਂ ਨੇ। ਇਸ ਦੇ ਵਿੱਚ ਜੋ ਨਾਇਕ ਹੁੰਦਾ ਹੈ ਨਾ, ਉਹ ਹਮੇਸ਼ਾ ਜਿੱਤ ਦੀ ਗੱਲ ਕਰਦਾ ਹੈ, ਕਿਉਂਕਿ ਵਾਰਾਂ ਕਾਲਪਨਿਕ ਹੁੰਦੀਆਂ ਨੇ, ਸਾਨੂੰ ਉਤਸ਼ਾਹ ਦਿੰਦੀਆਂ ਨੇ, ਤਾਂ ਹੀ ਇਹ ਜੰਗ ਤੋਂ ਪਹਿਲਾਂ ਸੁਣਾਈਆਂ ਜਾਂਦੀਆਂ ਨੇ, ਪੜ੍ਹੀਆਂ ਜਾਂਦੀਆਂ ਨੇ, ਗਾਈਆਂ ਜਾਂਦੀਆਂ ਨੇ। ਜੋ ਸੱਤ ਵਾਰਾਂ ਨੇ, ਉਹ 7 ਦਿਨਾਂ 'ਤੇ ਆਧਾਰਿਤ ਰਚਨਾ ਹੁੰਦੀ ਹੈ। 52 ਅੱਖਰੀ, 52 ਅੱਖਰੀ ਕੀ ਹੁੰਦੀ ਹੈ? ਜੋ 52 ਅੱਖਰਾਂ 'ਤੇ ਆਧਾਰਿਤ ਰਚਨਾ ਹੋਵੇ। ਭੱਟੀ ਕੀ ਹੁੰਦੀ ਹੈ? 35 ਅੱਖਰਾਂ 'ਤੇ ਆਧਾਰਿਤ ਰਚਨਾ। ਤਾਂ ਇਹ ਜਿਹੜੇ ਕਾਵਿ ਰੂਪ ਨੇ, ਇਹ ਅਸੀਂ ਗੁਰਮਤਿ ਕਾਵਿ ਦੇ ਵਿੱਚ ਹੀ ਆਉਂਦੇ ਹਨ। ਹੁਣ ਜੋ ਗੁਰੂ ਸਾਹਿਬਾਨ ਹੋਏ ਨੇ ਸਾਡੇ, ਤਾਂ ਗੁਰੂ ਜੀ ਨੇ ਆਪਣੇ ਜੋ ਸਮਕਾਲੀਨ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੀਆਂ ਰਚਨਾਵਾਂ ਦੇ ਵਿੱਚ ਲਿਖਿਆ ਹੈ। ਜੋ ਰਚਨਾਵਾਂ, ਜੋ ਬਾਣੀ ਅਸੀਂ ਪੜ੍ਹਦੇ ਹਾਂ, ਹੁਣ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਤਾਂ ਉਸ ਟਾਈਮ 'ਤੇ ਜਿਹੜਾ ਸੀ, ਜੇਕਰ ਆਪਾਂ ਹਿਸਟਰੀ ਉਸ ਟਾਈਮ 'ਤੇ, ਹੈ ਨਾ, ਕੰਟੈਂਪਰਰੀ ਕਿਹਨਾਂ ਦਾ ਰਾਜ ਚੱਲ ਰਿਹਾ ਸੀ? ਬਹਿਲੋਲ ਲੋਧੀ ਦਾ, ਲੋਧੀ ਵੰਸ਼ ਦਾ, ਹੈ ਨਾ? ਤਾਂ ਜੋ ਜੋ ਵੀ ਗੁਰੂ ਸਾਹਿਬਾਨ ਆਏ ਨੇ, ਉਹਨਾਂ ਨੇ ਉਹੀ ਆਪਣੀਆਂ ਰਚਨਾਵਾਂ ਦੇ ਵਿੱਚ ਲਿਖਿਆ ਹੈ ਜੋ ਉਹਨਾਂ ਦੇ ਸਮਕਾਲੀਨ ਹਾਲਾਤ ਸੀਗੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਰਚਨਾਵਾਂ ਦੇ ਵਿੱਚ ਲਿਖਿਆ ਹੈ।
ਤੇ ਇਹ ਜਿਹੜੀਆਂ ਰਚਨਾਵਾਂ ਦੇ ਵਿੱਚ ਜੋ ਇਹਨਾਂ ਨੇ ਸਮਾਜ ਦੇ ਚਿੱਤਰਨ ਨੂੰ ਪੇਸ਼ ਕੀਤਾ ਹੈ, ਉਹ ਇੱਕ ਯਥਾਰਥਵਾਦੀ ਰੂਪ ਦੇ ਵਿੱਚ ਹੈ। ਯਥਾਰਥਵਾਦੀ ਰੂਪ ਦਾ ਮਤਲਬ ਕੀ ਹੁੰਦਾ ਹੈ? ਜਿਵੇਂ ਦੇਖਿਆ ਹੈ ਉਵੇਂ ਹੀ ਲਿਖਿਆ ਹੈ, ਮਤਲਬ ਕਿ ਬਿਲਕੁਲ ਸੱਚ, ਬਿਲਕੁਲ ਸੱਚ ਲਿਖਿਆ ਹੈ ਰਚਨਾਵਾਂ ਦੇ ਵਿੱਚ। ਜੇਕਰ ਸਮਾਜ ਦੇ ਵਿੱਚ ਕੁਝ ਚੰਗਾ ਹੋ ਰਿਹਾ ਹੈ, ਕੋਈ ਚੰਗਾ ਕਰ ਰਿਹਾ ਹੈ, ਤਾਂ ਉਸ ਦੀ ਤਾਰੀਫ ਵੀ ਕੀਤੀ ਗਈ ਹੈ ਅਤੇ ਜੇਕਰ ਸਮਾਜ ਦੇ ਵਿੱਚ ਕੁਝ ਮਾੜਾ ਹੋ ਰਿਹਾ ਹੈ ਤਾਂ ਉਸ ਦੀ ਜਿਹੜੀ ਹੈ ਰਚਨਾਵਾਂ ਦੇ ਵਿੱਚ ਆਲੋਚਨਾ ਵੀ ਕੀਤੀ ਗਈ ਹੈ। ਇਸ ਤਰ੍ਹਾਂ ਜੇਕਰ ਇੱਕ ਪਾਸੇ ਚੰਗਿਆਈ ਹੈ ਤਾਂ ਇੱਕ ਪਾਸੇ ਜਿਹੜੀ ਹੈ ਆਲੋਚਨਾ ਵੀ ਹੈਗੀ ਹੈ। ਤਾਂ ਇਸ ਤਰ੍ਹਾਂ ਜੋ ਵੀ ਗੁਰੂ ਸਾਹਿਬਾਨ ਜੀ ਆਏ, ਉਹਨਾਂ ਨੇ ਆਪਣੇ ਸਮਕਾਲੀਨ ਜਿਹੜੇ ਹਾਲਾਤ ਸੀ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਜਿਹੜੀਆਂ ਹੈ ਆਪਣੀਆਂ ਰਚਨਾਵਾਂ ਲਿਖੀਆਂ ਹਨ। ਤੇ ਇਸ ਤਰ੍ਹਾਂ ਸਮਾਜ ਦਾ ਇੱਕ ਯਥਾਰਥਵਾਦੀ ਰੂਪ ਜਿਹੜਾ ਹੈ, ਚਿੱਤਰਨ ਜਿਹੜਾ ਹੈ ਇਹਨਾਂ ਨੇ ਪੇਸ਼ ਕੀਤਾ ਹੈ। ਹੁਣ ਜੇਕਰ ਪੁੱਛੀਏ ਤਾਂ ਕਿੰਨੇ ਪ੍ਰਕਾਰ ਦੇ ਵਿੱਚ ਗੁਰੂਆਂ ਦੀਆਂ ਰਚਨਾਵਾਂ ਨੂੰ ਵੰਡ ਸਕਦੇ ਹਾਂ? ਤਾਂ ਗੁਰਮਤਿ ਕਾਵਿ ਧਾਰਾ ਨੂੰ ਅਸੀਂ ਬੇਸਿਕ ਪੰਜ ਭਾਗਾਂ ਦੇ ਵਿੱਚ ਵੰਡ ਸਕਦੇ ਹਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਚਲੇ ਜੋ ਬਾਣੀਕਾਰ ਹਨ, ਭਗਤ ਬਾਣੀਕਾਰ, ਭੱਟ ਬਾਣੀਕਾਰ, ਗੁਰਸਿੱਖ ਬਾਣੀਕਾਰ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਹਰਲੇ ਬਾਣੀਕਾਰ। ਹੁਣ ਅਸੀਂ ਦੇਖਾਂਗੇ ਅੱਜ ਆਪਣੇ ਗੁਰੂ ਕੌਣ ਹਨ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਅਸਲ ਤੇ ਸਟੀਕ ਜਾਣਕਾਰੀ, ਅਸਲ ਬਾਣੀ ਦੇ ਸਰੋਤ ਹਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਚਲੇ ਬਾਣੀਕਾਰ ਕੌਣ ਨੇ? ਜਿਨ੍ਹਾਂ ਗੁਰੂ ਸਾਹਿਬਾਂ ਜਾਂ ਰਚਨਕਾਰਾਂ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਉਹ ਕਿਹੜੇ ਪਾਰਟ ਦੇ ਵਿੱਚ ਆ ਜਾਣਗੇ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਚਲੇ ਬਾਣੀਕਾਰ ਦੇ ਵਿੱਚ ਆ ਜਾਣਗੇ। ਅਤੇ ਹੁਣ ਕਿਹੜੇ ਗੁਰੂ ਸਾਹਿਬਾਂ ਦੀ ਜਿਹੜੀ ਬਾਣੀ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ? ਤਾਂ ਪਹਿਲੇ ਪੰਜ ਗੁਰੂ ਸਾਹਿਬਾਨ ਅਤੇ ਨੌਵੇਂ ਗੁਰੂ ਸਾਹਿਬਾਨ ਸ਼੍ਰੀ ਗੁਰੂ ਤੇਗ ਬਹਾਦਰ ਜੀ। ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ, ਤੀਜੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ, ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਅਤੇ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ। ਤਾਂ ਟੋਟਲ ਕੁੱਲ 6 ਗੁਰੂ ਸਾਹਿਬਾਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਹੈ ਨਾ ਵਿਚਲੇ ਬਾਣੀਕਾਰ, ਇਹ ਪਹਿਲੇ ਜੋ ਸਾਡੇ ਪੰਜ ਗੁਰੂ ਸਾਹਿਬਾਨ ਅਤੇ ਨੌਵੇਂ ਗੁਰੂ ਸਾਹਿਬਾਨ, ਕੁੱਲ 6 ਗੁਰੂ ਸਾਹਿਬਾਨਾਂ ਦੀ ਜਿਹੜੀ ਬਾਣੀ ਹੈ ਉਹ ਦਰਜ ਹੈ।
ਅਸੀਂ ਸਿਲੇਬਸ ਦੇ ਪੁਆਇੰਟ ਆਫ View ਤੋਂ ਸਾਨੂੰ ਇਹ ਜੋ ਚਾਰ ਗੁਰੂ ਸਾਹਿਬਾਨ ਜੀ ਹਨ, ਇਹ ਅਸੀਂ ਪੜ੍ਹਨੇ ਹਨ: ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਤਾਂ ਇਹ ਜੋ ਹੈਗੇ ਨੇ ਮੇਨ, ਤੁਸੀਂ ਦੇਖ ਲੈਣਾ ਹੈ। ਇਹ ਆਪਾਂ ਸਿਲੇਬਸ ਦੇ ਪੁਆਇੰਟ ਆਫ View ਤੋਂ ਇਹ ਗੁਰੂ ਜੀ ਲਿਖੇ ਹਨ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਭਗਤ ਬਾਣੀਕਾਰ। ਹੁਣ ਆਪਾਂ ਦੇਖਾਂਗੇ ਕਿ ਕਿੰਨੇ ਭਗਤਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਤਾਂ ਕੁੱਲ 15 ਭਗਤਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਹੁਣ ਉਹ ਜਿਹੜੀ ਦਰਜ ਹੈ, ਕਿਸ ਰੂਪ ਦੇ ਵਿੱਚ ਦਰਜ ਹੈ? ਸ਼ਲੋਕ ਦੇ ਰੂਪ ਦੇ ਵਿੱਚ ਦਰਜ ਹੈ, ਸ਼ਬਦਾਂ ਦੇ ਰੂਪ ਦੇ ਵਿੱਚ ਦਰਜ ਹੈ, ਸਵਈਏ ਦੇ ਰੂਪ ਦੇ ਵਿੱਚ ਦਰਜ ਹੈ, ਮਤਲਬ ਕਿਹੜੇ ਰੂਪ ਦੇ ਵਿੱਚ? ਤਾਂ ਜੋ ਭਗਤਾਂ ਦੀ ਬਾਣੀ ਹੈ, ਉਹ ਉਹਨਾਂ ਦੇ ਸ਼ਬਦ ਦਰਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਤਾਂ ਟੋਟਲ 349 ਜਿਹੜੇ ਸ਼ਬਦ ਨੇ ਉਹ ਭਗਤਾਂ ਦੇ, ਮਤਲਬ ਕਿ ਇਹਨਾਂ ਦੀ ਜੋ ਬਾਣੀ ਦੇ ਸ਼ਬਦ ਨੇ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਜੋ ਭੱਟ ਬਾਣੀਕਾਰ ਹੋਏ ਹਨ, ਕਿਹੜੇ ਕਿਹੜੇ ਭੱਟਾਂ ਦੀ ਬਾਣੀ ਦਰਜ ਹੈ? ਤਾਂ ਕੁੱਲ 11 ਭੱਟਾਂ ਦੀ ਬਾਣੀ ਦਰਜ ਹੈ। ਕਿਹੜੇ ਰੂਪ ਦੇ ਵਿੱਚ ਦਰਜ ਹੈ? ਸਵਈਏ। ਕਿੰਨੇ ਸਵਈਏ? 123 ਸਵਈਏ ਜਿਹੜੇ ਨੇ ਉਹ ਦਰਜ ਹਨ ਸ੍ਰੀ ਗੁਰੂ।